ਤੇ ਫਿਰ ਡਾਕਟਰ ਸਾਹਿਬ, ਤੁਹਾਡੇ ਕੋਲ ਕਿਹੜੇ ਨੁਸਖੇ ਫਾਰਮੂਲੇ ਨੇ? ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਦਵਾਈ ਹੈ, ਕਿਹੜੇ ਫਾਰਮੂਲੇ ਨੇ ਤੁਹਾਡੇ?
ਸਰ ਦੇਖੋ, ਸਾਡੀ ਇਹ ਦਵਾਈ ਆਂਦੀ ਹੈਗੀ ਆ ਇਸ ਤਰ੍ਹਾਂ, ਅਸੀਂ ਇਹ ਨਾ ਪੁੜੀਆਂ ਦੇ ਵਿੱਚ ਦਵਾਈ ਦਿੰਦੇ ਹਾਂ, ਕਿਉਂਕਿ ਇੱਕ ਡੋਜ਼ ਦੀ ਮੈਜਰਮੈਂਟ ਦਾ ਨਾਲ ਜ਼ਰੂਰੀ ਹੁੰਦੀ ਹੈ ਵੀ ਤਾਂ ਕਿ ਡੋਜ਼ ਘੱਟ ਵੱਧ ਨਾ ਜਾਵੇ, ਤਾਂ ਅਸੀਂ ਇਹਨਾਂ ਨੂੰ ਪੁੜੀਆਂ ਦੇ ਵਿੱਚ ਇੱਕ ਡੋਜ਼ ਬਣਾ ਕੇ ਰੱਖੀ।
ਹੈ ਕੀ ਜੀ?
ਸਰ, ਇਹਦੇ ਵਿੱਚ ਜਿਹੜੀਆਂ ਵੀ ਜੜੀਆਂ ਬੂਟੀਆਂ ਦਾ ਹੀ ਮਿਸ਼ਰਣ ਹੁੰਦਾ ਹੈ। ਮੈਂ ਦੇਖੋ ਤੁਹਾਨੂੰ ਇੱਕ ਪੁੜੀ ਖੋਲ ਕੇ ਵੀ ਦਿਖਾ ਦਿੰਦਾ, ਔਰ ਇਹਦਾ ਕੋਈ ਐਸਾ ਟੇਸਟ ਨਹੀਂ ਹੈ ਵੀ ਇਹਨੂੰ ਕੋਈ ਖਾ ਨਹੀਂ ਸਕਦਾ ਹੈਗਾ। ਆਹ ਦੇਖੋ ਜੀ, ਇਹਦੇ ਵਿੱਚ ਇਹ ਜਿਹੜੀ ਹੈਗੀ ਆ, ਇਹ ਆ ਇੱਕ ਪੁੜੀ ਦੇ ਵਿੱਚ ਆ ਇੰਨਾ ਕੁ ਜਿਹੜਾ ਹੈਗਾ ਅਸੀਂ ਇਹ ਮਟੀਰੀਅਲ ਪਾਇਆ ਹੈ। ਇਸ ਨੂੰ ਤੁਸੀਂ ਸਵੇਰ ਸ਼ਾਮ ਦੋ ਟਾਈਮ ਲੈਣਾ ਕੋਸੇ ਦੁੱਧ ਦੇ ਨਾਲ, ਠੀਕ ਹੈ? ਤੇ ਨਾਲ ਅਸੀਂ ਇਹ ਇੱਕ ਮੈਡੀਸਨ ਦਿੰਨੇ ਆ।
ਗੁਲਾਬੋ।
ਗੁਲਾਬੋ। ਇਹ ਮੈਡੀਸਨ ਵੀ ਤੁਸੀਂ ਨਾਲ ਸਵੇਰ ਸ਼ਾਮ ਖਾਣੀ ਹੈ। ਇਹਦਾ ਫੰਕਸ਼ਨ ਕੀ ਹੈ? ਇਹ ਲੀਵਰ ਨੂੰ ਤੰਦਰੁਸਤ ਕਰਦੀ ਹੈ, ਕਿਉਂਕਿ ਆਮ ਤੌਰ ਦੇ ਉੱਤੇ ਜਦੋਂ ਆਪਣਾ ਲੀਵਰ ਪ੍ਰੋਪਰ ਤਰੀਕੇ ਨਾਲ ਵਰਕ ਨਹੀਂ ਕਰਦਾ ਨਾ, ਤਾਂ ਕਰਕੇ ਵੀ ਆਪਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਨੇ। ਤਾਂ ਇਹ ਲੀਵਰ ਨੂੰ ਸਟਰੋਂਗ ਕਰਦੀ ਹੈ, ਉਹਨੂੰ ਪ੍ਰੋਪਰ ਸ਼ਕਤੀ ਦਿੰਦੀ ਹੈ, ਤਾਂ ਕਿ ਜਿਹੜਾ ਲੀਵਰ ਆ ਆਪਣੀ ਬਾਡੀ ਨੂੰ ਜਿਹੜੀ ਹਰ ਇੱਕ ਤਰ੍ਹਾਂ ਦਾ ਜਿਹੜਾ ਰਸ ਬਣਾ ਕੇ ਦਿੰਦਾ, ਜੋ ਵੀ ਆਪਾਂ ਖਾਂਦੇ ਆ, ਤਾਂ ਉਹ ਆਪਣੀ ਬਾਡੀ ਦੇ ਉੱਤੇ ਜਿਹੜਾ ਹੈਗਾ ਉਹਦੀ ਜਿਹੜੀ ਆਪਾਂ ਕਹਿੰਦੇ ਨਾ ਖਾਇਆ ਪੀਆ ਨਹੀਂ ਲੱਗਦਾ, ਤਾਂ ਸਾਡੀ ਦਵਾਈ ਦੇ ਨਾਲ ਬੰਦੇ ਨੂੰ ਖਾਣਾ ਪੀਣਾ ਜਿਹੜਾ ਉਹ ਖਾਏਗਾ, ਲੱਗਣਾ ਸ਼ੁਰੂ ਹੋ ਜਾਂਦਾ।